ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਅੱਜ ਆਪਾਂ ਤਿਆਰ ਕੀਤੇ ਜੀ ਟੱਕ ਗੋਲੇ। ਸਾਰੇ ਮੁੰਡੇ ਲੱਗੇ ਪਏ ਆ ਵਧੀਆ। ਹੁਣ ਪਹਿਲਾਂ ਆਪਾਂ ਟੱਕ ਗੋਲੇ ਇੱਟਾਂ ਦੇ ਬਣਾ ਕੇ ਉੱਤੇ ਸੀਮੈਂਟ ਨਾਲ ਕਰਕੇ ਪੋਚਾ ਪਾਚੀ ਕੱਚੇ ਨਾਲ, ਉਸ ਤੋਂ ਬਾਅਦ POP ਫਰਮੇ ਨਾਲ ਵਧੀਆ ਸੋਹਣੀ ਤਰ੍ਹਾਂ ਮਾਰ ਕੇ ਤਿਆਰ ਕਰਤਾ। ਉੱਤੇ ਮਿਕਸਚਰ ਚੜ੍ਹਾ ਰੱਖਿਆ ਸੀ ਆਪਾਂ ਤੀਜੀ ਮੰਜ਼ਿਲ 'ਤੇ, ਤੇ ਆਪਾਂ ਉੱਤੋਂ ਮਸਾਲਾ ਮਸ਼ੀਨ ਨਾਲ ਚੜ੍ਹਾ ਕੇ ਉੱਤੇ ਤੇ ਮਿਕਸਚਰ ਨਾਲ ਲਾ ਕੇ ਪਾਉਂਦੇ ਹਾਂ। ਆਪਾਂ ਕੋਠੀ ਜਿੰਨਾ ਵੀ ਮਸਾਲਾ ਲਾਇਆ ਇੱਥੇ, ਚਾਹੇ ਚਿਨਾਈ 'ਚ ਹੈ ਤੇ ਚਾਹੇ ਆਪਾਂ RCC ਹੈ, ਇਕੱਲਾ ਲਪਾਈ ਵਾਲਿਆਂ ਨੂੰ ਛੱਡ ਕੇ ਸਾਰਾ ਮਸਾਲਾ ਮਿਕਸਚਰ ਨਾਲ ਹੀ ਬਣਾ ਕੇ ਲਾਇਆ। ਹੁਣ ਆਪਾਂ ਮਿਕਸਚਰ ਵਾਰੀ ਵਾਰੀ ਉੱਤੇ ਥੱਲੇ ਤਾਂ ਨਹੀਂ ਕਰ ਸਕਦੇ, ਪਰ ਆਪਾਂ ਮਸਾਲਾ ਜਿਹੜਾ ਹੈਗਾ ਵੀ ਉੱਤੋਂ ਬਣਾ ਕੇ ਚਲੋ ਪਲੇਟਾਂ ਦਾ ਜੁਗਾੜ ਕਰਕੇ ਥੱਲੇ ਢੇਰੀ ਕਰ ਲੈਂਦੇ ਹਾਂ। ਆਹੀ ਕੋਈ 5-6 ਗੱਟਿਆਂ ਦਾ ਲੱਗਣਾ, ਬਣ ਜੂਗਾ। ਪਹਿਲਾਂ ਬਜਰੀ ਵਾਲਾ ਤਿਆਰ ਕਰ ਰੱਖਿਆ ਸੀ ਵੀ ਥੱਲੇ ਮਾਲ ਪਾ ਕੇ ਟੱਕ ਗੋਲਿਆਂ ਦੇ ਕੋਲੇ, ਤਾਂ ਫਿਰ ਉਹਦੇ ਉੱਤੇ ਆਪਾਂ ਮਤਲਬ ਚਿਨਾਈ ਲਾਵਾਂਗੇ, ਪਿਛਲੇ ਪਾਸਿਓਂ ਸਿੱਧੀ ਕਰਾਂਗੇ ਚਿਨਾਈ। ਮਤਲਬ ਜੋ ਛੱਤ 'ਤੇ ਚੜ੍ਹਾ ਕੀਤਾ ਹੋਇਆ ਸਰੀਆ, ਤਾਂ ਥੱਲੇ ਜਿਹੜੇ ਸਰੀਏ ਪਹਿਲਾਂ ਦੇ ਆਏ ਵੇ ਆ, ਦੇਖੋ, ਉਹਨਾਂ ਨਾਲ ਓਵਰਲੈਪ ਕਰਕੇ ਤੇ ਸਰੀਏ ਬੰਨ੍ਹ ਤੇ। ਹੁਣ ਉਹ ਸਰੀਏ ਬੰਨ੍ਹ ਕੇ ਥੱਲਿਓਂ ਭਰ ਕੇ ਸਰੀਏ ਤੇ ਫਿਰ ਇਹਨਾਂ ਉੱਤੇ ਚਿਨਾਈ ਲਾਵਾਂਗੇ। ਨਾਲੇ ਤਾਂ ਪਿੱਛੇ ਦਾਬ ਬਣ ਜੂਗੀ ਚਿਨਾਈ ਦੀ, ਵੀ ਅੱਗੇ ਨੂੰ ਲਮਕਦੀ ਨਹੀਂ ਟੱਕ ਗੋਲੇ, ਨਾਲੇ ਮਜ਼ਬੂਤ ਤੇ ਨਾਲੇ ਇਕੱਠੇ ਕੰਮ ਹੋ ਜੂਗਾ, ਜੋੜ ਨਹੀਂ ਰਹਿੰਦਾ। ਓਕੇ ਜੀ, thank you.